ਸ਼੍ਰੀ ਅਕਾਲ ਜੀ ਸਾਰਿਆਂ ਨੂੰ, Badding Family vlogz ਤੇ ਸਵਾਗਤ ਹੈ ਤੁਹਾਡਾ। ਹੋਰ ਦੱਸੋ ਜੀ ਸਾਰੇ ਕਿਵੇਂ ਹੋ? ਲਓ ਜੀ, ਅੱਜ ਆਪਾਂ ਕਰ ਲਈ ਤਿਆਰੀ ਹਜੂਰ ਸਾਹਿਬ ਜਾਣ ਦੀ। ਹੁਣ ਆਪਾਂ ਰੋਟੀ ਪਾ ਲਈਏ, ਰੋਟੀ ਮੇਰੀ ਬਣਾਈ ਪਈ ਹੈ। ਆਪਾਂ ਇੱਕ ਟਾਈਮ ਦੀ ਰੋਟੀ ਬਣਾ ਕੇ ਲੈ ਜਾਂਦੇ ਹਾਂ ਨਾਲ ਸਬਜ਼ੀ ਨਾਲ, ਕਿਉਂਕਿ ਫਿਰ ਸ਼ਾਮ ਨੂੰ ਸਟੇਸ਼ਨ ਤੇ ਆਪਣੀ ਲੇਟ ਆਏਗੀ ਟ੍ਰੇਨ। ਹੁਣ ਆਪਾਂ ਰੋਟੀ ਪਾ ਲਈਏ, ਸਬਜ਼ੀ ਨਾਲ ਰੋਟੀ ਲੈ ਕੇ ਜਾਂਦੇ, ਇੱਕ ਪਰੌਂਠੇ ਬਣਾ ਲਏ ਆਪਾਂ ਨੇ। ਲਓ ਜੀ, ਆਪਾਂ ਰੋਟੀ ਪਾ ਲਈਏ, ਇੱਕ ਆਪਾਂ ਬਣਾ ਲਈ ਨਾਲ ਮੇਥੀ ਵਾਲੇ ਪਰੌਂਠੇ, ਕਿਉਂਕਿ ਬੱਚੇ ਨੇ ਜੀ ਨਾਲ, ਹਨਾ। ਬੱਚਿਆਂ ਨੂੰ ਆਪਾਂ ਧਿਆਨ 'ਚ ਰੱਖਦੇ ਹੋਏ, ਬੱਚਿਆਂ ਨੂੰ ਤਾਂ ਫਿਰ ਬਹੁਤ ਭੁੱਖ ਲੱਗਦੀ ਹੈ। ਲਓ ਜੀ, ਆਪਾਂ ਪਾ ਲਈ ਰੋਟੀ ਹੁਣ। ਸਬਜ਼ੀ ਸਬਜ਼ੀ ਪਾ ਲਈ। ਲਓ ਜੀ, ਆਪਾਂ ਗੋਭੀ ਦੀ ਸਬਜ਼ੀ ਬਣਾ ਲਈ ਤੀ ਫਰਾਈ ਕਰਕੇ। ਤੇ ਸੁੱਕੀ ਸਬਜ਼ੀ ਐਂ ਰੋਟੀ ਰੱਖ ਕੇ ਵੀ ਖਾ ਸਕਦੇ ਹਾਂ ਜੀ ਆਪਾਂ। ਇੰਨਾ ਚਿਰ ਪਤਾ ਹੀ ਬੱਚੇ ਨਹੀਂ ਸਾਰਦੇ ਹੈਗੇ ਰੋਟੀ ਬਿਨਾਂ। ਇੱਕ ਆਪਾਂ ਮੇਥਿਆਂ ਵਾਲੇ ਪਰੌਂਠੇ ਬਣਾ ਲਏ ਨਾਲ, ਇੱਕ ਆਪਾਂ ਸਬਜ਼ੀ ਨਾਲ ਸ਼ਾਮ ਵਾਸਤੇ, ਕਿਉਂਕਿ ਟ੍ਰੇਨ ਆਪਣੀ ਲੇਟ ਹੈਗੀ। ਹਜੇ ਦੁਪਹਿਰਾ ਹੋਇਆ, ਦੋ ਵਜੇ ਨਹੀਂ ਹਜੇ। ਹੁਣ ਆਪਾਂ ਦੋ ਵਜੇ ਚੱਲਦੇ ਹਾਂ। ਲਓ ਜੀ, ਆ ਜਿਹੜੀ ਬਚ ਗਈ ਤੁਸੀਂ ਇਹਨੂੰ ਫਰਿੱਜ 'ਚ ਲਾ ਲਿਓ, ਠੀਕ ਹੈ, ਕੱਢ ਕੇ।
ਲਓ ਜੀ, ਆਪਾਂ ਖਾਣਾ ਪੈਕ ਕਰਿਆ ਏ। ਹੁਣ ਆਪਾਂ ਜਾਣ ਲੱਗੇ, ਚਾਹ ਪੀ ਲਈਏ। ਬੱਚੇ ਸਾਰੇ ਤਿਆਰ ਹੋਏ ਹੋਏ ਨੇ, ਫਿਰ ਆਪਾਂ ਚੱਲਦੇ ਹਾਂ ਜੀ। ਉੱਧਰ ਆਪਣੀ ਬੱਸ ਵੀ ਆ ਗਈ, ਕਿਉਂਕਿ ਆਪਾਂ ਨੇ ਬਹੁਤ ਦੂਰ ਜਾ ਕੇ ਚੜ੍ਹਨਾ ਏ। ਸੰਗਰੂਰ ਚੜ੍ਹਨਾ ਸੀ ਪਹਿਲਾਂ ਅਸੀਂ ਨੇ, ਟਰੈਕ ਪੱਟਣ ਕਰਕੇ ਨਾ ਧੂਰੀ ਵਾਲਾ ਟਰੈਕ 'ਤੇ ਕੰਮ ਚੱਲ ਰਿਹਾ। ਹੁਣ ਸਾਨੂੰ ਜਾਖਲ ਤੋਂ ਜਾ ਕੇ ਟ੍ਰੇਨ ਫੜਨੀ ਪਊਗੀ, ਇਸ ਕਰਕੇ ਅਸੀਂ ਉੱਥੇ ਜਾਣ ਨੂੰ ਸਾਨੂੰ ਦੋ ਘੰਟੇ ਲੱਗ ਜਾਣਗੇ।
ਦੇਖ ਲਓ ਜੇ ਪੈ ਜਾਊਗੀ, ਆਈਂ ਫੜ ਲਓ ਨੀ ਹੱਥ 'ਚ। ਪੈਣੀ ਨਹੀਂ। ਹੂੰ।
ਆਹ ਕਰ ਦੇਣੀ ਭਾਈ, ਤਾਂ ਸਾਈਡ ਤੇ ਪਾ ਦੂੰਗੀ।
ਜੇਬ ਨਾ ਵੜ ਜਾਵੇ।
ਨਾ, ਸਾਈਡ ਤੇ ਬੋਤਲ ਵਾਲੀ ਜੇਬ ਚ।
ਚਲੋ ਜੀ, ਆਪਣੀ ਹੋ ਗਈ ਤਿਆਰੀ, ਚਲੋ ਚੱਲੀਏ ਆਪਾਂ। ਆ ਜਾਓ ਜੀ, ਚਲੋ।
ਜੇ ਇਹਨੂੰ ਚੱਕ ਕੇ ਤਾਰਨਾ ਪਊਗਾ, ਚੱਕ ਕੇ ਤਾਰ ਇਹਨੂੰ।
ਚੱਕ ਜੀ ਸੁਣ।
ਇਹ ਤਾਂ ਬੈਠੇ ਨੇ ਸਾਰੇ। ਨਹੀਂ, ਹਾਲੇ ਵੀ ਹੈ ਨਹੀਂ ਪਤਾ। ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਸਾਰੇ ਉੱਤਰ ਜਾਓ, ਫਿਰ ਸਮਾਨ ਫੜੀ ਜਾਇਓ।
ਲੋ ਬਈ ਮਿੱਤਰੋ, ਆਪਾਂ ਪਹੁੰਚ ਗਏ ਜੀ। ਸਾਰੀਆਂ ਸੰਗਤਾਂ ਖੜੀਆਂ ਨੇ। ਹਾਂ ਬਈ। Yo guys.
ਆਹ ਤਾਂ ਬੈਗ ਉਹਦੇ ਵਿੱਚ ਪਾ ਕੇ ਲੈ ਕੇ ਆਉਣਾ। ਦੇਸੀ ਔਲਾ ਦੇਸੀ ਔਲਾ ਲੱਗ ਉਹ 'ਚ ਪਾ ਲੈਣਾ ਸੀਗਾ ਜਿਹੜਾ ਬਾਈਕ
ਹਾਂ।
ਮੈਂ ਤਾਂ ਆ ਨੇ ਤੋਰ ਮੈਂ ਕਹਿੰਦਾ ਇੱਕ ਕਿਲੋ ਉਹਦੇ ਜਦੋਂ ਜਮਾ ਜਾ ਕਰਾਤਾ ਸਮਾਨ, ਫਿਰ ਤੇ ਫਿਰ ਮੌਜ ਹੈ, ਸਮਾਨ ਦੀ ਦਿੱਕਤ ਨਹੀਂ ਹੈਗੀ। ਆਪਣੇ ਆਪ ਹੀ ਕੱਢਿਆ ਜਾ ਕੇ ਉੱਪਰ। ਮੈਂ ਕਹਿੰਦਾ ਅਸੀਂ ਪਟਨਾ ਸਾਹਿਬ ਗਏ ਜਦੋਂ ਜਹਾਜ਼ 'ਚ, ਉਹ ਤਾਂ ਡੇਢ ਕੁ ਘੰਟੇ ਚ ਲਾਤਾ ਉਹਨਾਂ ਨੇ। ਹਜੇ ਤਾਂ ਸਾਨੂੰ ਖਾ ਉਦੋਂ ਵੀ ਤਿੰਨ ਹਜ਼ਾਰ ਸੀ, ਸਾਰਾ ਟਾਈਮ ਹੋ ਗਿਆ।
ਲਓ ਜੀ, ਸਟੇਸ਼ਨ ਤੇ ਪਹੁੰਚ ਗਏ ਆਪਾਂ। ਦੇਖ ਲਓ ਸਟੇਸ਼ਨ ਦੀ ਰੌਣਕ।
ਉਹ ਐ ਉਹ ਭੱਜਣਾ ਔਖਾ, ਟ੍ਰੇਨ ਦੋ ਮਿੰਟ ਵਾਸਤੇ ਹੀ ਖੜਨੀ ਆ। ਮੈਂ ਤਾਂ ਸਮਾਨ ਛੱਡ ਜੂ, ਆਪ ਜਾ ਜੂ ਨਾ ਇੱਥੇ ਜੀ।
ਦੇਖੋ ਵੀ ਮਿੱਤਰੋ, ਆਪਾਂ ਜੀ ਸਟੇਸ਼ਨ ਤੇ ਵਿਹਲੇ ਆਪਾਂ ਆ ਗਏ ਜੀ। ਆ ਸਾਰੀ ਟ੍ਰੇਨ ਦੇ ਡੱਬੇ ਗਿਣਨ ਐਡੀ ਦੂਰੋਂ ਆਪਾਂ ਚੱਲੇ ਆ ਜੀ। ਉਹ ਦੇਖੋ, ਪਹਿਲਾਂ ਆਪਾਂ ਆਪਾਂ ਜਿੱਥੇ ਬੈਠੇ ਸੀ ਉੱਥੋਂ ਆਪਾਂ ਉੱਧਰ ਗਏ, ਫਿਰ ਆਪਾਂ ਉੱਥੋਂ ਤੁਰਦੇ ਤੁਰਦੇ ਹੁਣ ਆਪਾਂ ਇੱਧਰ ਆ ਗਏ। ਸਾਰੀ ਟ੍ਰੇਨ ਦੇ ਡੱਬੇ ਗਿਣਾਂਗੇ।
ਲਓ ਜੀ, ਆਪਾਂ ਜਾਖਲ ਸਟੇਸ਼ਨ ਤੇ ਪਹੁੰਚ ਗਏ। ਇੱਧਰ ਭੈਣ ਹੋਰੀਆਂ ਬੈਠੀਆਂ ਨੇ। ਅੱਠ ਵਜੇ ਦੀ ਟ੍ਰੇਨ ਹੈ ਹਜੇ ਆਪਣੀ।
ਗਈ ਹੈਗੀ ਜਿਹੜੀ।
ਹਜੇ ਵੀ ਪੰਜ ਵਜੇ ਨੇ, ਅਸੀਂ ਪਹਿਲਾਂ ਆ ਗਏ। ਅੱਠ ਵਜੇ ਦੀ ਟ੍ਰੇਨ ਹੈ ਆਪਣੀ। ਬਾਕੀ ਸੰਗਤ ਆਪਣੀ ਉੱਧਰ ਬੈਠੀ ਹੈ।
ਲਓ ਜੀ, ਅੱਗੇ ਦੱਸਾਂਗੇ ਤੁਹਾਨੂੰ ਫਿਰ ਕਿਵੇਂ ਰਿਹਾ ਸਾਡਾ ਟ੍ਰੇਨ ਦਾ ਐਕਸਪੀਰੀਅੰਸ। ਪਹਿਲਾਂ ਸਾਡੀ ਟ੍ਰੇਨ ਸੰਗਰੂਰ ਤੋਂ ਸੀ, ਫਿਰ ਹੁਣ ਬਦਲ ਕੇ ਉੱਥੇ ਨਾ ਕੰਮ ਚੱਲ ਰਿਹਾ ਧੂਰੀ ਸਟੇਸ਼ਨ ਤੇ, ਹੁਣ ਉਹਨਾਂ ਨੇ ਬਦਲ ਕੇ ਆਪਣੀ ਟ੍ਰੇਨ ਜਾਖਲ ਦੀ ਕਰਤੀ, ਰੂਟ ਚੇਂਜ ਹੋ ਗਿਆ। ਰੂਟ ਚੇਂਜ ਹੋਣ ਕਰਕੇ ਹੁਣ ਸਾਡੀ ਸੰਗਰੂਰ ਤੋਂ ਮਿਸ ਹੋ ਗਈ ਟ੍ਰੇਨ, ਹੁਣ ਆਪਾਂ ਜਾਖਲ ਤੋਂ ਆ ਕੇ ਚੜ੍ਹ ਰਹੇ ਹਾਂ।
ਲਓ ਜੀ, ਅੱਜ ਦੀ ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਮਿਲਦੇ ਹਾਂ ਜੀ ਆਪਾਂ ਤੁਹਾਨੂੰ ਕਿਸੇ ਹੋਰ ਵੀਡੀਓ ਨਾਲ।